ਬਾਈ ਲੱਖ ਰੁਪਈਆ ਇਨਾਮ ਰੱਖਿਆ, ਕੋਈ ਬੰਦਾ ਇੱਕ ਛਤਰੀ ਵਾਲਾ ਨਟ ਤੇ ਸ਼ੋਆ ਨਟ ਖੁੱਲੇ।
ਜੇ ਇੱਕ ਤਾਂ ਨਾ Swaraj855 ਕੋਈ ਲੈ ਕੇ ਆਉਂਦਾ, ਕੋਈ ਨਿਊ ਹਾਲੈਂਡ ਲੈ ਕੇ ਆਉਂਦਾ, ਤੁਸੀਂ ਬਾਈ ਜੀ ਫਾਰਮ ਟਰੈਕ 60 ਕਿੱਥੋਂ ਲੱਭ ਕੇ ਲਿਆਉਣੇ ਹੋ? ਇਹ ਤਾਂ ਬਹੁਤ ਜ਼ਿਆਦਾ ਘੱਟ ਮਿਲਦੇ ਨੇਗੇ ਨਾਲੇ।
ਬਸ ਬਾਈ ਇਹ ਬਾਈ ਬਸ ਐਂ ਮਿਲ ਜਾਂਦਾ ਜੀ, ਮਿਹਨਤ ਕਰਨੀ ਪੈਂਦੀ ਹੈ ਬਾਈ।
ਮਿਹਨਤ ਕਰਨੀ ਪੈਂਦੀ ਆ।
ਹਾਂ,
30,000 ਰੁਪਏ ਦੀ ਛੂਟ ਹੋ ਗਈ ਬਾਈ ਜੀ ਇਹ ਚੋਂ ਤੇ
ਇਹ ਬੰਦਾ ਬਾਈ ਵੀਡੀਓ ਵੇਖ ਕੇ ਆਊ ਆਪਣੀ ਤਾਂ 10,000 ਰੁਪਈਆ ਹੋਰ ਛੋਟ ਕਰ ਦਿਆਂਗੇ ਬਾਈ।
10,000 ਰੁਪਏ ਹੋਰ ਛੋਟ ਕਰ ਦੇਣੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤਲਵੰਡੀ ਦਾ। ਆਪਾਂ ਟਰੈਕਟਰ ਮੰਡੀ ਤੇ ਖੜੇ ਸੀਗੇ ਤੇ ਬਾਈ ਜਸਪਾਲ ਆਪਣੇ ਨਾਲ ਆ, ਸਾਰੀ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਬਾਈ ਜਸਪਾਲ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਨਵੇਂ ਟਰੈਕਟਰ ਆ ਗਏ ਬਾਈ ਜੀ?
ਹਾਂ ਬਾਈ, ਨਵੇਂ ਆ ਗਏ ਆਪਣੇ ਕੋਲੇ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਨੇ ਅੱਜ ਬਾਈ ਜੀ?
ਅੱਜ ਬਾਈ ਪੰਜ ਆਪਣੇ ਕੋਲੇ।
ਪੰਜ।
ਹਾਂਜੀ,
ਠੀਕ ਹੈ ਬਾਈ ਜੀ। ਤੇ ਕਾਪੀ ਕਾਗਜ਼ ਨੇ ਬਾਈ ਜੀ?
ਜਮਾ ਓਕੇ ਬਾਈ, ਗਾਰੰਟੀ ਫੁੱਲ ਆ ਬਾਈ ਜਮਾ।
ਗਾਰੰਟੀ? ਠੀਕ ਹੈ ਬਾਈ ਜੀ। ਤੇ ਬਾਈ ਜੀ ਠੀਕ ਹੈ ਜੀ।
ਆਹ ਟਰੈਕਟਰ ਬਾਈ ਵਿਖਾਓ ਤੁਸੀਂ, ਆਹ ਖੜਾ ਜਿਹੜਾ, ਇਹਦਾ ਵਿਖਾਓ
ਲੈ ਬਾਈ ਜੀ, ਸਟਾਰਟ ਕਰਦੇ ਹਾਂ ਆਪਾਂ Swaraj855 ਤੋਂ। ਲੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੇ ਇਹਦੇ ਉੱਤੇ ਇਨਾਮ ਰੱਖਿਆ ਹੋਇਆ ਬਾਈ ਨੇ। ਕਿੰਨਾ ਬਾਈ ਜੀ?
ਬਾਈ। ਲੱਖ ਰੁਪਈਆ ਇਨਾਮ ਰੱਖਿਆ, ਕੋਈ ਬੰਦਾ ਇੱਕ ਛਤਰੀ ਵਾਲਾ ਨਟ ਤੇ ਸ਼ੋਆ ਨਟ ਖੁੱਲੇ, ਅਗਲੇ ਸ਼ੋ ਲਾਈ ਸੀਗੀ, ਛਤਰੀ ਹੋਰ ਬਦਲਤੀ, ਉਦੋਂ ਬਿਨਾ ਕੋਈ ਵੀ ਨਟ ਖੁੱਲਿਆ ਹੋਵੇ, ਕੋਈ ਬੰਦਾ ਸਾਬਤ ਕਰ ਦੇ, 1 ਲੱਖ ਰੁਪਏ ਇਨਾਮ ਦੇਵਾਂਗਾ ਬਾਈ, ਲੱਖ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਲੈ ਬਾਈ ਜੀ, ਜੇ ਕੋਈ ਬਾਈ ਸਾਬਤ ਕਰ ਦੇ ਨਾ, 1 ਲੱਖ ਰੁਪਇਆ ਇਨਾਮ ਦਊਗਾ ਬਾਈ। ਕਹਿੰਦਾ 100 ਤੇ ਛਤਰੀ ਤੋਂ ਬਿਨਾਂ 100 ਲਾ ਕੇ ਰੱਖੀ ਸੀਗੀ ਤੇ ਛਤਰੀ ਵੀ ਬਾਈ ਜੀ ਛਤਰੀ ਬਦਲਦੇ।
ਛਤਰੀ ਬਦਲਤੀ ਮੰਨ ਲਾ, ਪਹਿਲਾਂ ਹੋਰ ਲੱਗ। ਹਾਂ,
ਠੀਕ ਹੈ ਜੀ। ਜਿਵੇਂ ਮੰਨ ਕੇ ਚੱਲੋ ਏਜੰਸੀ ਜੋ ਆਇਆ, ਬਾਕੀ ਬਕਾਇਦਾ ਉਵੇਂ ਦਾ ਉਵੇਂ ਆ।
ਬਸ ਬਸ ਉਵੇਂ ਬਾਈ।
ਠੀਕ,
370 ਘੰਟੇ ਚੱਲਿਆ ਬਾਈ ਇਹ ਮੀਟਰ 370 ਹੀ।
ਕੰਪਨੀ ਰਿਕਾਰਡ। ਲੈ ਬਾਈ ਜੀ, ਤੁਹਾਨੂੰ 370 ਘੰਟੇ ਚੱਲਿਆ ਵੀ ਦਿਖਾ ਦੇਣਗੇ।
ਦਿਖਾ ਦਿਓ ਸੱਚ ਲਾ ਕੇ ਬਾਈ।
ਤੇ ਲੋ ਬਾਈ, ਚੈੱਕ ਕਰਵਾ ਦੇਣਗੇ। ਲੈ ਬਾਈ ਜੀ, 376 ਘੰਟੇ ਚੱਲਿਆ ਹੋਇਆ ਬਾਈ ਜੀ, ਕੰਪਨੀ ਰਿਕਾਰਡ ਜਿੰਨਾ ਵੀ ਚੱਲਿਆ ਹੋਇਆ। ਤੇ ਮਾਡਲ ਹੈਗਾ ਬਾਈ ਜੀ ਇਹ 20 ਮਾਡਲ ਹੈਗਾ।
20 20 ਮਾਡਲ ਆ ਜੀ, ਰੁਪਈਆ ਟਾਇਰ।
ਠੀਕ ਹੈ, 20 ਮਾਡਲ ਵੀ ਬਾਈ।
ਹਾਂ, 20 ਮਾਡਲ ਜੀ।
ਲੈ ਵੀ 20 ਮਾਡਲ ਵੀ ਇੰਨਾ ਚੱਲਿਆ ਹੋਇਆ, ਤਕਰੀਬਨ ਮੈਨੂੰ ਲੱਗਦਾ ਅੱਧੇ ਟਾਇਰ ਘਸਾ ਕੇ ਅਗਲਾ ਨਹੀਂ ਪਤਾ ਕਈ ਕਈ ਤੋਂ ਦੁਬਾਰਾ ਹੀ ਪਵਾ ਲੈਣਾ ਹਨਾ।
ਹਾਂਜੀ ਹਾਂ, ਬਸ ਟਾਇਰ ਬਾਈ ਵੇਖ ਲਓ, ਪਰਸਨ ਨਾ ਲਏ ਨਹੀਂ ਮੰਨ ਲਿਆ ਉਹ ਟਿਕਣੇ ਜੀ।
ਠੀਕ ਹੈ। ਲੈ ਬਾਈ ਜੀ, ਆਹ ਦੇਖ ਲਓ ਤੁਸੀਂ, ਅਜੇ ਡੁੰਮਣੀਆਂ ਜਿਹੀਆਂ ਪਈਆਂ ਨੇ ਥੋੜੀਆਂ ਥੋੜੀਆਂ। ਤੇ ਅਲੱਗ ਦੇ ਕਲੱਚ ਵਾਲਾ ਨਾ ਬਾਈ, 2 ਸਪੀਡ ਚ ਆ ਬਾਈ ਜੀ?
ਹਾਂਜੀ ਬਾਈ, 2 ਸਪੀਡ, ਪੰਜਾਬ ਨੰਬਰ ਆ ਬਾਈ, ਪਹਿਲੇ ਨਾਂ, ਕੈਸ਼ ਦਾ ਟਰੈਕਟਰ ਆ, ਨਗਦ ਜਮਾ।
2 ਸਪੀਡ। ਠੀਕ ਹੈ ਜੀ। ਕੈਸ਼ ਦਾ ਟਰੈਕਟਰ ਹੈ ਤੇ ਇਹ ਵੀ 29 ਮੋਗੇ ਦਾ ਨੰਬਰ ਹੈ ਨਾ ਬਾਈ ਜੀ?
ਹਾਂਜੀ ਹਾਂ
ਠੀਕ ਹੈ ਜੀ। ਲੈ ਵੀ ਮੋਗੇ ਦਾ ਨੰਬਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਵੀ ਟਰੈਕਟਰ ਦੀ, ਓਕੇ ਰਿਪੋਰਟ ਪਈ ਅੱਗੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਬਾਈ, ਡਿਮਾਂਡ ਤਾਂ ਆਪਣੀ ਹੈਗੀ ਆ ਬਾਈ 6,95,000।
ਠੀਕ ਹੈ ਜੀ।
ਹਾਂਜੀ,
ਲੈਣ ਦੇਣ ਜੀ?
ਲੈਣ ਦੇਣ ਬਾਈ ਯਾਰ ਹੁਣ ਟਰੈਕਟਰ ਪਾਸ ਆਵੇ ਯਾਰ, ਜਿਵੇਂ ਮਰਜ਼ੀ ਕਰ ਲੈ, ਕੋਈ ਲੈਣ ਦੇਣ ਨਹੀਂ ਉਹਦਾ ਬਾਈ ਯਾਰ।
ਠੀਕ ਆ, ਮੌਕੇ ਤੇ ਹੋ ਜਾਊਗਾ।
ਹਾਂਜੀ, ਇੱਕ ਪਾਸੇ ਟਰੈਕਟਰ ਵਾਲਾ ਨਵਾਂ ਖਿਲਾਰ ਲਿਆ 24 ਮਟਰ, ਇੱਕ ਆਹ ਖਿਲਾਰ ਲਿਓ ਬਾਈ ਜੀ, ਕੋਈ ਦੱਸ ਨਹੀਂ ਸਕਦਾ ਟਰੈਕਟਰ ਨਵਾਂ ਕਿਹੜਾ ਗਾ।
ਠੀਕ ਹੈ। ਏਜੰਸੀ ਦੀ ਸਰਵਿਸ ਇਹਦੀ ਹੋਊਗੀ, ਏਜੰਸੀ ਦੀ ਸਰਵਿਸ ਨਵੇਂ ਦੀ ਹੋਊਗੀ।
ਹਾਂਜੀ ਹਾਂ, ਜਮਾ ਜਮਾ ਜੀ। ਹਾਂਜੀ,
ਠੀਕ ਹੈ ਜੀ। ਲੈ ਵੀ ਬਾਈ ਨੇ ਸਹੀ ਕਿਹਾ, ਬਾਈ ਕਹਿੰਦਾ ਇੰਜਨ ਗੇਅਰ ਦਾ ਕੋਕਾ ਗਾ ਤੇ ਗਾਰੰਟੀ ਰਿਕਾਰਡ ਚੱਲਿਆ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸੀਲਾਂ ਸੂਲਾਂ ਵਗੈਰਾ ਸਾਰੀਆਂ ਨਾਲ ਦੀਆਂ ਪਈਆਂ ਨੇ। ਲੋ ਵੀ ਬਾਕੀ ਚੈੱਕ ਕਰ ਲਓ, ਓਕੇ ਰਿਪੋਰਟ ਜਾ। ਨਟ ਵੀ ਮੈਨੂੰ ਲੱਗਦਾ ਜੇ ਦੇਖ ਸਕਦੇ ਹਨ ਪੂਰੇ ਵਧੀਆ ਪਏ ਨੇ ਨਾ, ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਨਾ ਵੀ ਚਾਬੀ ਪੰਨ ਲੱਗਿਆ ਹੋਇਆ ਹੈਗਾ।
ਜਮਾ ਜਮਾ ਬਾਈ। ਹਾਂ,
ਠੀਕ ਹੈ ਜੀ। ਲੈ ਬਾਈ ਜੀ,
ਆਹ ਦੇਖੋ ਬਾਈ ਜੀ, ਆਹ ਰੇਸ਼ ਵਧੀਆ ਹੁੰਦੀ ਆ, ਸੀਲ ਵੇਖੋ ਇਹਦੀ।
ਉਵੇਂ ਦੇ ਉਵੇਂ ਪਈ ਹੈਗੀ।
ਜਮਾ ਹੋਏ ਬਾਈ ਸੀਲ ਬਾਈ। ਹਾਂ, ਆਹ ਸ਼ੋਅ ਵੇਖੋ ਵਿੱਚੋਂ ਖੋਲ ਕੇ, ਆ ਦੇਖੋ,
ਠੀਕ ਹੈ ਜੀ। ਲੈ ਵਿੱਚੋਂ ਸ਼ੋਅ ਸੂ ਵਗੈਰਾ ਵੀ ਲੈ ਵੀ ਵਿੱਚੋਂ ਦੇਖ ਸਕਦੇ ਹੋ ਵੀ ਤੁਸੀਂ ਚਿੱਟਾ ਚੁੱਟਾ ਵਗੈਰਾ ਵੀ ਠੀਕ ਹੈ।
ਵੇਖ ਲਓ ਬਾਈ, ਕਿਤੋਂ ਵੀ ਵੇਖ ਲਓ ਬਾਈ।
ਲੈ ਵੀ ਪੂਰਾ ਸਾਫ ਪਿਆ ਗਾ ਟਰੈਕਟਰ। ਰੇਡੀਏਟਰ ਦੇਖੋ ਤੁਸੀਂ ਬਾਈ ਜੀ, ਜਮਾਂ ਐਨ ਓਕੇ ਰਿਪੋਰਟ ਚ ਪਿਆ। ਤੇ ਲੈ
ਬਾਈ ਸਾਰੇ ਫੰਕਸ਼ਨ ਚੱਲਦੇ ਆ ਤੇ ਆਹ ਦੇਖੋ 20 ਮਾਡਲ ਦੇ, ਆਹ ਦੇਖੋ ਇਹ ਆ ਇੰਡੀਕੇਟਰ ਆ ਦੇਖੋ,
ਠੀਕ ਹੈ ਜੀ। ਲੈ ਵੀ ਬਾਕੀ ਚੈੱਕ ਕਰ ਲਓ, ਟਰੈਕਟਰ ਪੂਰਾ ਕੋਕਾ ਗਾ। ਲੈ ਬਾਈ ਮੈਂ ਕਹਿਣਾ ਕੋਈ ਘਾਟ ਹੀ ਨਹੀਂ ਹੈਗੀ ਨਾ ਟਰੈਕਟਰ ਦੀ।
ਕੋਈ ਨੁਕਸ ਨਹੀਂ ਬਾਈ ਇੱਕ ਵੀ। ਬਾਈ ਲੱਖ ਰੁਪਇਆ ਇਨਾਮ ਆ, ਕੋਈ ਬੰਦਾ ਸਾਬਤ ਕਰ ਦੇ ਇਹਨੂੰ ਟਰੈਕਟਰ ਖੁੱਲਿਆ ਹੋਵੇ, ਕਿਤੋਂ ਚਾਬੀ ਲੱਗੀ ਹੋਵੇ ਤਾਂ।
ਠੀਕ ਹੈ ਜੀ। ਲੈ ਵੀ ਲੱਖ ਰੁਪਇਆ ਇਨਾਮ ਆਗਾ ਬਾਈ ਕਹਿੰਦਾ ਜੇ ਕੋਈ ਖੁੱਲਿਆ ਹੋਵੇ। ਛੂਟ ਬਾਈ, ਛੂਟ
ਹਾਂਜੀ ਬਾਈ, ਕਰ ਦਾਂਗੇ, ਵੀਡੀਓ ਵੇਖ ਕੇ ਬੰਦਾ ਆਊਗਾ ਤਾਂ ਯਾਰ ਆਪਾਂ ਰੇਟ ਦੇਵਾਂਗੇ 6,75,000 ਦਾ ਬਾਈ।
6 ਲੱਖ ਤੇ 75,000 ਦਾ।
ਹਾਂਜੀ,
ਲੈ ਬਾਈ 6 ਲੱਖ ਤੇ 75,000 ਦਾ ਟਰੈਕਟਰ ਮਿਲ ਜੂਗਾ। ਤੇ ਅੱਠ ਨੋਟ ਨਹੀਂ ਆਉਂਦਾ ਬਾਈ ਹੈਗਾ। ਬਾਕੀ ਸਕਰੀਨ ਉੱਪਰ ਨੰਬਰ ਆ, ਗੱਲ ਕਰ ਲਓ ਬਾਈ ਜੀ। ਤੇ ਅਗਲਾ ਬਾਈ ਜੀ,
ਅਗਲਾ 60 55 ਬਾਈ।
ਲੈ ਬਾਈ ਜੀ ਅੱਗੇ ਆ ਗਿਆ 60 55। 60 55 ਦਾ ਬਾਈ ਕੋਲੇ ਜ਼ਿਆਦਾ ਸਟਾਕ ਹੁੰਦਾ ਹੈਗਾ। 60 55 ਦਾ ਜਿਹੜਾ ਮਰਜ਼ੀ ਲੈਣਾ ਹੋਵੇ ਨਾ ਬਾਈ ਜੀ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ, 60 55 ਦਾ ਹਰ ਵਕਤ ਬਾਈਆਂ ਕੋਲੇ ਅਵੇਲੇਬਲ ਹੀ ਹੁੰਦਾ ਹੈਗਾ।
ਚਾਰ ਟਰੈਕਟਰ ਖੜੇ ਆ ਆਪਣੇ ਕੋਲ, ਦੋ ਆਵੇ, ਦੋ ਘਰੇ ਖੜੇ ਆ ਬਾਈ, ਦੋ ਘਰੇ ਖੜੇ ਆ।
ਠੀਕ, ਅਜੇ ਦੋ ਘਰੇ ਵੀ ਖੜੇ ਹੈਗੇ। ਠੀਕ ਆ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ 2022 ਮਾਡਲ ਆ।
ਠੀਕ ਆ ਜੀ। ਲੈ ਵੀ ਇਹ 2022 ਮਾਡਲ ਹੈਗਾ ਤੇ ਕੰਡੀਸ਼ਨ ਦਾ ਇਹ ਵੀ ਪੂਰਾ ਸਾਫ ਹੈ। ਕਿੰਨੇ ਘੰਟੇ ਚੱਲਿਆ ਬਾਈ ਜੀ?
ਇਹ ਬਾਈ ਜੀ ਘੰਟਾ ਚੱਲਿਆ ਸ਼ਾਇਦ ਯਾਰ, ਵੇਖ ਲੈਂਦੇ ਆਪਾਂ ਮਾੜਾ ਜਿਹਾ ਨਾ।
ਮਤਲਬ 1000 ਦੇ ਥੱਲੇ ਥੱਲੇ ਚੱਲਿਆ ਹੋਊਗਾ।
800 ਬਾਈ 70
ਕਿਉਂ 1000 ਦੇ ਥੱਲੇ? ਕਿਉਂਕਿ ਬਈ ਟਾਇਰ ਦੱਸ ਰਹੇ ਨੇਗੇ ਨਵੇਂ ਨਵੇਂ ਪਏ ਨੇਗੇ, ਝੋਟੇ ਗੇਅਰ ਵਾਲਾ ਆ ਗਿਆ ਨਾ ਬਾਈ ਜੀ।
ਟਾਇਰ। ਹਾਂਜੀ ਹਾਂ, ਛੋਟਾ ਗੇਅਰ ਜੀ।
ਠੀਕ ਆ ਜੀ। ਪਾਵਰ ਮੈਕਸ T20 ਵਾਲਾ 22 ਮਾਡਲ ਹੈਗਾ ਬਾਈ ਜੀ, 800 ਘੰਟਾ ਚੱਲਿਆ ਹੋਇਆ, ਸਾਰੇ ਟਾਇਰ ਨਾਲ ਦੇ ਨੇਗੇ।
ਹਾਂਜੀ ਹਾਂਜੀ
ਤੇ ਡਿਮਾਂਡ ਬਾਈ ਜੀ ਇਹਦੀ?
ਬਾਈ 7 ਲੱਖ ਤੇ ਇਹਦਾ 20,000 ਰੁਪਏ ਰੇਟ ਆ ਬਾਈ ਜੀ, ਦੇ ਦਾਂਗੇ ਬਾਈ ਆਪਾਂ 6,90,000 ਦਾ ਬਾਈ।
ਠੀਕ ਆ ਜੀ, 6 ਲੱਖ ਤੇ 90,000 ਦਾ। ਲੈ ਬਾਈ ਜੀ 30,000 ਰੁਪਏ ਦੀ ਛੂਟ ਹੋ ਗਈ ਬਾਈ ਜੀ ਇਹ ਚੋਂ, ਤੇ
ਇਹ ਬੰਦਾ ਬਾਈ ਵੀਡੀਓ ਵੇਖ ਕੇ ਆਊ ਆਪਣੀ ਤਾਂ 10,000 ਰੁਪਏ ਹੋਰ ਛੋਟ ਕਰ ਦਾਂਗੇ ਬਾਈ।
10,000 ਰੁਪਏ ਹੋਰ ਛੋਟ ਕਰ ਦਾਂਗੇ।
ਹਾਂਜੀ,
ਇਹ ਬਾਈ ਜੀ ਜਿਹੜਾ ਬਾਈ ਹੈ ਨਾ, ਵੱਡੇ ਮਾਨਤਾਨ ਕਰਦਾ ਹੈਗਾ ਵੀਡੀਓ ਦੇਖਣ ਵਾਲਿਆਂ ਨੂੰ। ਚਲੋ ਬਾਈ ਜੀ ਅੱਗੇ ਹੈਗਾ Swaraj855 4 star reverse PTO power steering, 14 ਦੇ ਟਾਇਰਾਂ 'ਚ BKT ਦੇ ਵਧੀਆ ਵਾਲੇ ਟਾਇਰ ਨੇ ਬਾਈ ਜੀ। ਤੇ ਮਾਡਲ ਬਾਈ ਜੀ 16 ਮਾਡਲ ਆ।
16 ਮਾਡਲ ਆ ਜੀ।
ਫਰੰਟ ਟਾਇਰ ਦੇਖ ਸਕਦੇ ਬਾਈ ਜੀ ਨਵੇਂ ਨੇਗੇ ਤੇ ਬੈਕ ਟਾਇਰ ਵੀ ਹੈਗੇ ਨੇਗੇ 90 ਪੈਸੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ? ਡਿਮਾਂਡ ਬਾਈ ਜੀ?
ਬਾਈ ਡਿਮਾਂਡ 5,10,000 ਆ, ਦੇ ਦੇ ਬਾਈ ਆਪਾਂ 4,85,000 ਦਾ।
ਠੀਕ ਹੈ ਜੀ, 4 ਲੱਖ ਤੇ 85,000 ਦਾ।
85।
ਲਓ ਬਾਈ ਜੀ, ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਮਾਨਤਾਨ ਬਾਈ ਨੇ ਵਧੀਆ ਕਰਤਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਪਿਆ, ਸਾਫ ਪਿਆ ਗਾ ਟਰੈਕਟਰ। ਤੇ ਨੰਬਰ ਬਾਈ ਜੀ?
ਨੰਬਰ ਹਰਿਆਣਾ ਬਾਈ ਇਹ।
ਹਰਿਆਣਾ ਨੰਬਰ ਆਗਾ।
ਹਾਂਜੀ,
ਤੇ ਅੱਗੇ ਬਾਈ ਜੀ?
60 55 ਖੜਾ ਬਾਈ ਜੀ।
ਲੈ ਬਾਈ ਜੀ 60 55 ਇੱਕ ਇਹ ਖੜਾ, ਇੱਕ ਉਹ ਖੜਾ, ਇੱਕ ਆਹ ਖੜਾ ਗਾ। ਚਾਰ ਟਰੈਕਟਰ ਨੇ ਬਾਈ ਕੋਲੇ ਜੇ। ਤੇ ਇਹ ਮਾਡਲ ਬਾਈ ਜੀ?
ਇਹ ਬਾਈ 19 ਮਾਡਲ ਆ।
ਠੀਕ ਹੈ ਜੀ।
5 ਲੱਖ ਤੇ 80 ਹਜ਼ਾਰ ਰੇਟ ਆ ਦਾ ਬਾਈ ਜੀ।
ਠੀਕ ਹੈ ਜੀ।
ਹਾਂਜੀ।
ਝੋਟਾ ਗੇਅਰ ਵਾਲਾ?
ਝੁੱਟ ਉਹੀ ਚੀਜ਼ ਆ ਬਾਈ, ਇੱਕੋ ਹੀ।
ਠੀਕ ਹੈ ਜੀ।
ਹਾਂਜੀ, ਉਹ ਨਾਲ ਦਾ ਜੀ ਬਾਈ, ਟਾਇਰ ਬਸ ਇਹਦੇ ਹੈਗੇ ਆ 80 ਕੁ ਪੈਸੇ ਟਾਇਰ।
ਠੀਕ ਹੈ ਬਈ। ਇੱਕ ਗੱਲ ਪੁੱਛਣਾ ਚਾਹਣਾਗਾ, ਜੇ ਇੱਕ ਤਾਂ ਨਾ Swaraj855 ਕੋਈ ਲੈ ਕੇ ਆਉਂਦਾ, ਕੋਈ ਨਿਊ ਹਾਲੈਂਡ ਲੈ ਕੇ ਆਉਂਦਾ, ਤੁਸੀਂ ਬਾਈ ਜੀ ਫਾਰਮ ਟਰੈਕ 60 ਕਿੱਥੋਂ ਲੱਭ ਕੇ ਲਿਆਉਣੇ ਹੋ?
ਹਾਂਜੀ।
ਇਹ ਤਾਂ ਬਹੁਤ ਜ਼ਿਆਦਾ ਘੱਟ ਮਿਲਦੇ ਨੇਗੇ ਨਾਲੇ।
ਬਸ ਬਾਈ ਇਹ ਬਾਈ ਬਸ ਐਂ ਮਿਲ ਜਾਂਦਾ ਜੀ, ਮਿਹਨਤ ਕਰਨੀ ਪੈਂਦੀ ਹੈ ਬਾਈ।
ਮਿਹਨਤ ਕਰਨੀ ਪੈਂਦੀ ਆ।
ਹਾਂਜੀ।
ਠੀਕ ਹੈ ਜੀ। ਜੇ ਤੁਸੀਂ ਦੇਖੋਗੇ ਬਾਈ, ਸਭ ਤੋਂ ਵੱਧ ਹਰੇਕ ਵੀਡੀਓ 'ਚ ਬਾਈ ਕੋਲ ਨਾ ਫਾਰਮ ਟਰੈਕ 60 ਦਾ ਸਟਾਕ ਹੀ ਵੱਧ ਮਿਲੂਗਾ।
ਹਾਂਜੀ ਹਾਂ।
ਠੀਕ ਹੈ ਜੀ। ਤੇ ਟਾਇਰ ਨਾਲ ਦੇ ਨੇ ਬਾਈ ਜੀ ਇਹਦੇ?
ਟਾਇਰ ਬਾਈ ਨਾਲ ਦੇ ਆ, ਟਾਇਰ 80 ਪੈਸੇ ਆ, ਮੂਹਰਲੇ ਵੀ 80 ਪੈਸੇ ਆ।
ਠੀਕ ਹੈ ਜੀ।
ਹਾਂਜੀ, ਕੋਈ ਰੀਜਨਲ ਟਾਇਰ ਟਰੈਕਟਰ ਜਮਾ, ਕੋਈ ਵੀ ਕੋਈ ਨੁਕਸ ਨਹੀਂ ਬਾਈ, ਟਰੈਕਟਰ ਇੰਜਨ ਕੇ ਰੋਕੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਡੀ ਲਾਈਨ ਦਾ ਪੂਰਾ ਸਾਫ ਆ, ਨਵਾਂ ਕਹਦੇ ਨਾ ਆਪਾਂ।
ਜਮਾ ਜਮਾ ਜਮਾ, ਹਾਂਜੀ ਹਾਂਜੀ।
ਠੀਕ ਹੈ ਜੀ। ਘੰਟੇ ਦੇਖੇ ਬਾਈ ਕਿੰਨੇ ਚੱਲਿਆ ਹੋਇਆ ਇਹ? ਕਿੰਨੇ ਘੰਟੇ ਚੱਲਿਆ ਹੋਊ ਤਕਰੀਬਨ ਬਾਈ ਇਹ?
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਊਗਾ ਇਹ?
ਇਹ ਯਾਰ ਵੇਖ ਲਓ ਮਾੜਾ ਜਿਹਾ, ਇਹ ਬੰਦਾ ਚੱਲਿਓ 13 13 ਆਹ 1400 ਚੱਲਿਓ, 1500 ਮੈਨੂੰ ਲੱਗਦਾ।
ਮੈਂ ਵੀ ਦੇਖ ਕੇ ਦਿਖਾਉਂਦਾ ਬਾਈ।
2000 ਚੱਲਿਆ ਬਾਈ।
2000।
ਹਾਂਜੀ।
ਲੈ ਵੀ 2000 ਘੰਟੇ ਚੱਲਿਆ, 5,80,000 ਰੁਪਏ ਡਿਮਾਂਡ ਆ ਤੇ ਮਾਨਤਾਨ ਬਾਈ ਜੀ?
ਬਾਈ ਦੇ ਦਾਂਗੇ ਆਪਾਂ 5.5 ਲੱਖ ਦਾ।
5.5 ਲੱਖ ਦਾ।
ਹਾਂ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪਾਵਰ ਮੈਕਸ, ਇਹ ਹੈਗਾ 60 EPI ਵਾਲਾ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ। ਤੇ T20 ਝੋਟੇ ਗੇਅਰ ਵਾਲੀ ਇਹ ਹੈਗਾ ਤੇ ਟਾਇਰ ਬਾਈ ਜੀ ਇਹਦੇ?
ਹਾਂਜੀ। ਟਾਇਰ ਬਾਈ ਇਹ 90 ਪੈਸੇ, ਮੂਹਰਲੇ ਨਵੇਂ।
90 ਪੈਸੇ ਟਾਇਰ ਨੇ, ਮੂਹਰਲੇ ਨਵੇਂ ਨੇ, ਫਰੰਟ ਰੇਡੀਅਲ ਵਾਲਾ ਬਾਈ ਜੀ।
ਹਾਂਜੀ।
ਤੇ ਮਾਡਲ ਹੈਗਾ ਜੀ?
ਮਾਡਲ 20।
20 ਮਾਡਲ, ਨਾਲ ਦੇ ਟਾਇਰ ਨੇ ਬਾਈ ਜੀ ਬੈਕ?
ਨਾਲ ਦੇ ਨਾਲ ਦੇ।
ਠੀਕ ਹੈ ਜੀ। 55 ਹਾਰਸ ਪਾਵਰ ਵਾਲਾ ਆ ਗਿਆ ਤੇ ਇਹਦੀ ਡਿਮਾਂਡ ਬਾਈ ਜੀ?
6,35,000 ਬਾਈ ਰੇਟ ਆ ਦਾ।
ਲੈ ਵੀ 6,35,000 ਰੁਪਏ ਡਿਮਾਂਡ ਹੈਗੀ, ਮਾਨਤਾਨ ਬਾਈ ਜੀ?
ਬਾਈ ਦੇ ਦਾਂਗੇ ਪੂਰੇ 6 ਲੱਖ ਦਾ।
ਪੂਰੇ 6 ਲੱਖ ਦਾ।
ਹਾਂਜੀ।
ਠੀਕ ਆ ਬਾਈ ਜੀ। ਲੈ ਵੀ ਬਾਈ ਕਹਿੰਦਾ ਪੂਰੇ 6 ਲੱਖ ਦਾ ਦੇ ਦਾਂਗੇ। ਟਰੈਕਟਰ ਕੰਡੀਸ਼ਨ ਦਾ ਪੂਰਾ ਸਾਫ ਹੈਗਾ, ਓਕੇ ਰਿਪੋਰਟ ਚ ਪਿਆ।
ਹਾਂਜੀ।
ਤੇ ਬਾਈ ਜੀ ਇਹਨਾਂ ਤੋਂ ਬਿਨਾਂ ਹੋਰ ਕੋਈ ਟਰੈਕਟਰ ਆਪਣੇ ਕੋਲ?
ਬਾਈ ਦੋ ਖੜੇ ਆ ਆਪਣੇ ਕੋਲ 60 55 ਘਰੇ ਹੋਰ।
ਠੀਕ ਹੈ ਜੀ।
ਇੱਕ ਖੜਾ ਆਪਣੇ ਕੋਲ champion farm track.
champion Farm track champion.
ਹਾਂਜੀ। ਇੱਕ ਖੜਾ ਜੌਂਡੀਅਰ ਬਾਈ 53 10।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਕਿੰਨੇ ਕਿੰਨੇ ਨੇ ਜਿਹੜੇ ਬਾਈ ਜੀ ਫਾਰਮ ਟਰੈਕ?
ਇੱਕ 19 ਮਾਡਲ ਆ, ਇੱਕ 20 ਮਾਡਲ ਆ।
ਠੀਕ ਹੈ ਜੀ।
ਤੇ ਚੈਂਪੀਅਨ ਉਹ 8 ਮਾਡਲ ਆ।
ਠੀਕ ਹੈ ਜੀ।
ਤੇ ਜੌਂਡੀਅਰ ਹੈਗਾ ਬਾਈ 11 ਮਾਡਲ।
ਠੀਕ ਹੈ ਬਾਈ ਜੀ।
ਹਾਂਜੀ, 52 4।
ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਜਸਪਾਲ ਬਹੁਤ ਬਹੁਤ ਧੰਨਵਾਦ ਬਾਈ ਜੀ।
ਓਕੇ ਬਾਈ ਜੀ। ਠੀਕ ਹੈ ਜੀ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।